ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ
ਪੰਜਾਬ ਸਰਕਾਰ ਹੈ! ਪੰਜਾਬ ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ! ਇਕੱਠੇ ਬੋਲੋ, ਇਕੱਠੇ ਬੋਲੋ, ਖੜੇ ਹੋ ਜਾਓ, ਪਿੱਛੇ ਕੋਈ ਨਾ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ! ਭਗਵੰਤ ਮਾਨ ਸ਼ਰਾਬੀ ਮੁਰਦਾਬਾਦ! ਮੁਰਦਾਬਾਦ! ਭਗਵੰਤ ਮਾਨ ਸ਼ਰਾਬੀ ਮੁਰਦਾਬਾਦ! ਮੁਰਦਾਬਾਦ! ਭਗਵੰਤ ਮਾਨ ਸ਼ਰਾਬੀ ਮੁਰਦਾਬਾਦ! ਭਗਵੰਤ ਮਾਨ ਸ਼ਰਾਬੀ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਸੀਐਮ ਪੰਜਾਬ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਮੇਰੇ ਮੰਤਰੀ ਸਾਰੇ ਮੁਰਦਾਬਾਦ!
ਨੌਜਵਾਨ ਪੜ੍ਹ ਲਿਖ ਕੇ ਵੀ ਧੱਕੇ ਖਾਂਦੇ ਆ।
ਹੇਰਾ ਫੇਰੀ 420 ਕੀਤੀ ਆ।
ਅਸੀਂ ਨੌਜਵਾਨਾਂ ਵਾਸਤੇ ਹੀ ਅੱਜ ਮੁੱਦਾ ਚੁੱਕਿਆ ਵਾ।
ਇੱਕ ਪੁਲਿਸ ਪ੍ਰਸ਼ਾਸਨ ਨੂੰ ਮੈਂ ਧੱਕਾ ਚਾਹੁੰਦਾ ਵਾਂ ਕਿ ਨਜਾਇਜ਼ ਚਲਾਨ ਤੇ ਨਜਾਇਜ਼ ਧੱਕੇਸ਼ਾਹੀ ਕਿਸੇ ਨਾਲ ਨਹੀਂ ਹੋਣ ਦੇਣੀ ਅਸੀਂ। ਜਿਹੜੀ ਨਜਾਇਜ਼ ਧੱਕੇਸ਼ਾਹੀ ਹੋਈ, ਉਹਦੇ ਖਿਲਾਫ ਵੀ ਏਕਤਾ ਪਾਰਟੀ ਵੱਲੋਂ ਤੇ ਜਾਂ ਸਾਡੇ ਵੱਲੋਂ, ਨੌਜਵਾਨਾਂ ਵੱਲੋਂ ਪੂਰਾ ਸੰਘਰਸ਼ ਕੀਤਾ ਜਾਊਗਾ।
ਜਿਹੜੇ ਥਾਂ ਥਾਂ ਤੇ ਚਲਾਨ ਤੁਹਾਡੇ ਕੱਟੇ ਜਾਂਦੇ, ਉਹਦੇ ਕਰਕੇ ਹੀ ਅਸੀਂ ਕਰਦੇ ਆ।
ਠੀਕ ਆ ਜੀ, ਥਾਂ ਥਾਂ ਦੇਖਿਆ ਮੈਂ ਨਾਕੇ ਲੱਗਣ ਦੇ, ਉਹ ਵੀ ਥੋੜਾ ਜਿਹਾ ਆਪਣੇ ਪੁਲਿਸ ਦੇਖ ਲਵੇ, ਕਿਉਂਕਿ ਨਾ ਹੀ ਗਲਤ ਕੰਮ ਕਰਦੇ ਆ ਤੇ ਨਾ ਹੀ ਗਲਤ ਕੰਮ ਹੋਣ ਦੇਣਾ ਵਾ। ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੀਐਮ ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੀਐਮ ਹਾਏ ਹਾਏ! ਹਾਏ ਹਾਏ! ਸੀਐਮ ਭਗਵੰਤ ਮਾਨ ਹਾਏ ਹਾਏ! ਹਾਏ ਹਾਏ! ਹਾਏ! ਆਪ ਸਰਕਾਰ ਹਾਏ ਹਾਏ! ਭਗਵੰਤ ਮਾਨ ਮਰ ਗਿਆ! ਬੋਲੇ ਵੀਰ ਮੇਰੇ ਵੀਰ। ਹਾਏ! ਭਗਵੰਤ ਮਾਨ ਹਾਏ ਹਾਏ! ਝੂਠੀ ਸਰਕਾਰ ਹਾਏ ਹਾਏ! ਭਗਵੰਤ ਮਾਨ ਹਾਏ ਹਾਏ! ਝੂਠੀ ਸਰਕਾਰ ਹਾਏ ਹਾਏ! ਸ਼ਰਾਬੀਆਂ ਦੀ ਸਰਕਾਰ ਹਾਏ ਹਾਏ! ਸ਼ਰਾਬੀਆਂ ਦੀ ਸਰਕਾਰ ਹਾਏ ਹਾਏ! ਝੂਠੀ ਸਰਕਾਰ ਹਾਏ ਹਾਏ! ਭਗਵੰਤ ਮਾਨ ਹਾਏ ਹਾਏ!
ਪ੍ਰਧਾਨ ਜੀ, ਸਾਹਮਣੇ ਦੇਖਿਓ।
ਭਗਵੰਤ ਮਾਨ ਮਰ ਗਿਆ।
ਇੱਧਰ ਹੋ ਜਾ।
ਜੋ ਬੋਲੇ ਸੋ ਨਿਰਭੈ।
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ ਔਰ ਸਮੁੱਚੀ ਏਕਤਾ ਪਾਰਟੀ ਦੇ ਆਗੂਆਂ ਨਾਲ ਵੀ ਅਸੀਂ ਭਗਵੰਤ ਮਾਨ ਆਪ ਸਰਕਾਰ ਦੇ ਖਿਲਾਫ, ਵੈਸੇ ਤਾਂ ਲਗਾਤਾਰ ਅਸੀਂ ਜਿਹੜੀਆਂ ਵੀ ਸਰਕਾਰਾਂ ਆਈਆਂ ਵਾ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ, ਚਾਹੇ ਕਾਂਗਰਸ ਪਾਰਟੀ ਦੀ ਆਪਾਂ ਗੱਲ ਕਰਦੇ ਆ, ਚਾਹੇ ਅਕਾਲੀ ਭਾਜਪਾ ਦੀ ਆਪਾਂ ਗੱਲ ਕਰਦੇ ਆ, ਸਭ ਤੋਂ ਨਿਕੰਮੀ ਭੈੜੀ ਸਰਕਾਰ, ਕੁੱਤਿਆਂ ਵਾਲੀ ਸਰਕਾਰ, ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਆਈ ਆ। ਬੜਾ ਕਹਿੰਦਾ ਸੀ ਮੈਂ ਬਦਲਾਅ ਕਰੂੰਗਾ, ਬਦਲਾਅ ਕਰੂੰਗਾ। ਆ ਦੇਖੋ ਪੂਰੇ ਪੰਜਾਬ ਤੁਹਾਡਾ ਕਿੱਦਾਂ ਬਦਲਾਅ ਆਂਦਾ ਪਿਆ ਵਾ। ਜੇ ਆਪਾਂ ਹਲਕਾ ਕਪੂਰਥਲੇ ਦੀ ਆਪਾਂ ਗੱਲ ਕਰਦੇ ਆ, ਇੱਥੇ ਜਿੰਨੇ ਵੀ ਆਪ ਵਾਲੇ ਹੈਗੇ ਆ, ਏਕਤਾ ਪਾਰਟੀ ਸਾਰਿਆਂ ਨੂੰ ਚੈਲੰਜ ਕਰਦੀ ਹੈ ਵੀ ਸਾਰੇ ਇਕੱਠੇ ਹੋ ਕੇ ਇੱਕ ਵਾਰੀ ਤੇ ਬਿਆਨ ਦੇਣ ਕਿ 2.75 ਸਾਲ ਚ ਭਗਵੰਤ ਮਾਨ ਨੇ ਬੜੇ ਕੰਮ ਕੀਤੇ ਆ, ਬਹੁਤ ਕੰਮ ਕੀਤੇ ਆ। ਜਿੰਨੀ ਕਰਪਸ਼ਨ ਸਰਕਾਰ ਆਪ ਵਾਲਿਆਂ ਦੀ ਹੈਗੀ ਆ, ਧੜੱਲੇ ਦੇ ਨਾਲ ਪੁਲਿਸ ਵਾਲੇ ਪੈਸੇ ਲੈਂਦੇ ਪਏ ਆ, ਚਾਹੇ ਕਿਸੇ ਥਾਣੇ ਦੀ ਵੀ ਆਪਾਂ ਗੱਲ ਕਰਦੇ ਆ, ਕਿਉਂਕਿ ਏਕਤਾ ਪਾਰਟੀ ਨੇ ਹਮੇਸ਼ਾ ਥਾਣੇ ਨੂੰ ਅਜਮਾਇਆ ਪਿਆ ਵਾ, ਪਰ ਜਦੋਂ ਪੁਲਿਸ ਦੇ ਖਿਲਾਫ ਅਸੀਂ ਕੋਈ ਪ੍ਰੋਗਰਾਮ ਕਰਦੇ ਆ, ਫੇਰ ਇਹਨਾਂ ਨੂੰ ਵਿਪਤਾ ਪੈ ਜਾਂਦੀ ਆ। ਜਿੱਥੇ ਆਪਾਂ ਖੜੇ ਆ ਪ੍ਰੀਤ ਨਗਰ ਚੌਂਕ ਦੇ ਵਿੱਚ, ਦੇਖੋ ਪੂਰੇ ਪੰਜਾਬ ਦੀ ਟ੍ਰੈਫਿਕ ਜਿਹੜੀ ਆ, ਜੰਮੂ ਪੈਲਸ ਤੋਂ ਲੈ ਕੇ ਸੁਲਤਾਨਪੁਰ ਰੋਡ ਤੱਕ, ਮੈਂ ਸਮਝਦਾ ਇੱਥੋਂ ਸੜਕ ਪਾਰ ਕਰਨ ਵਾਸਤੇ ਮੈਂ ਕਹਿੰਦਾ ਵੀ ਬੰਦੇ ਨੂੰ ਅੱਧਾ ਅੱਧਾ ਘੰਟਾ ਲੱਗਦਾ। ਦੀ ਟ੍ਰੈਫਿਕ ਮੈਂ ਸਮਝਦਾ ਵੀ ਇਹਨਾਂ ਮਹੱਲਿਆਂ ਦੇ ਵਿੱਚੋਂ ਸੁੰਦਰ ਨਗਰ ਹੋ ਗਿਆ, ਮਤਾਬਗੜ੍ਹ ਹੋ ਗਿਆ, ਪ੍ਰੀਤ ਨਗਰ ਹੋ ਗਿਆ, ਜਾਂ ਇਹ ਪੂਰਾ ਜਿਹੜਾ ਚਾਰ ਪੰਜ ਮਹੱਲਿਆਂ ਨੂੰ ਕ੍ਰੋਸ ਕਰਦਾ, ਕਿਉਂਕਿ ਸਿਰਫ ਇਹ ਬੱਚਿਆਂ ਦੇ ਲੰਘਣ ਵਾਸਤੇ ਜਾਂ ਕਾਰ ਮੋਟਰ ਵਾਸਤੇ ਹੈਗਾ। ਨਾ ਕਿਸੇ ਡੀਸੀ ਦੀ ਨਿਗਾਹ ਜਾਂਦੀ ਹੈ, ਨਾ ਕਿਸੇ ਕਮਿਸ਼ਨ ਦੀ ਨਿਗਾਹ ਜਾਂਦੀ ਹੈ। ਉਹ ਨਗਰ ਨਿਗਮ ਦੇ ਵਿੱਚ ਇੰਨੇ ਕਰਪਟ ਬੰਦੇ ਹੈਗੇ ਆ ਵੀ ਮੈਂ ਸਮਝਦਾ ਵੀ ਜਿਹੜਾ ਪਾਲੀ ਹੈ, ਵੀ ਪਾਲੀ ਜਿਹਨੂੰ ਇੰਚਾਰਜ ਲਾਇਆ ਸਟਰੀਟ ਲਾਈਟ ਦਾ, ਤੁਸੀਂ ਰਾਤ ਨੂੰ ਕੈਮਰਾ ਮਾਰ ਕੇ ਦੇਖ ਲਵੋ, ਇੱਥੇ ਕੋਈ ਲਾਈਟ ਨਹੀਂ ਜਗਦੀ। ਕਾਗਜ਼ਾਂ ਵਿੱਚ ਲਾਈਟਾਂ ਸਾਰੀਆਂ ਪਾਸ ਹੋਈਆਂ ਪਈਆਂ ਲੱਗਦੀਆਂ ਵਾ, ਪੈਸੇ ਪਾਸ ਕਰਾਉਂਦੇ ਆ। ਉਹ ਤੀਸਰੀ ਗੱਲ ਵੀ ਮੈਡੀਕਲ ਕਾਲਜ ਵੀ ਰਾਣਾ ਗੁਰਜੀਤ ਸਿੰਘ ਨੇ ਪਾਸ ਕਰਾਇਆ ਸੀਗਾ। ਆ ਦੂਜੀ ਸਰਕਾਰ ਆ ਗਈ ਹੈ ਝਾੜੂ ਵਾਲਿਆਂ ਦੀ, ਵੀ ਜਿਹੜਾ ਇਹਨਾਂ ਦਾ ਮੁਖੀਆ ਹੈਗਾ ਵਾ ਭਗਵੰਤ ਮਾਨ ਸ਼ਰਾਬੀ, ਉਹ ਸਾਰਿਆਂ ਨੂੰ ਪਤਾ ਭਗਵੰਤ ਮਾਨ ਸ਼ਰਾਬੀ ਹੈਗਾ ਵਾ। ਉਹ ਸ਼ਰਾਬੀ ਨੇ ਦੇਖੋ ਉਦਘਾਟਨ ਕੀਤਾ ਮੈਡੀਕਲ ਕਾਲਜ ਦਾ। ਅੱਜ ਜੇ ਮੈਡੀਕਲ ਕਾਲਜ ਬਣਿਆ ਹੁੰਦਾ ਵੀ ਮੈਂ ਸਮਝਦਾ ਬੱਚਿਆਂ ਨੂੰ, ਆਮ ਗਰੀਬਾਂ ਨੂੰ ਉੱਥੇ ਬੜੀ ਸਹੂਲਤ ਮਿਲਣੀ ਸੀਗੀ। ਪਰ ਕਪੂਰਥਲੇ ਦੇ ਆਪ ਵਾਲੇ ਹੈਗੇ ਆ, ਇਹਨਾਂ ਦੇ ਆਪਣੇ ਧੜੇ ਬਣੇ ਪਏ ਆ, ਇਹ ਲਾਲ ਬੱਤੀਆਂ ਭਾਲਦੇ ਆ।
ਇੱਕ ਕੰਮ ਗਿਣਾ ਦੇਣ ਕਪੂਰਥਲੇ ਆਪ ਵਾਲੇ ਜਿੰਨੇ ਵੀ ਹੈਗੇ ਆ, ਇੱਕ ਕੰਮ ਗਿਣਾ ਦੇਣ, ਅਸੀਂ ਕੋਈ ਸੜਕ ਬਣਾਈ ਹੈ, ਕੋਈ ਲਾਈਟਾਂ ਠੀਕ ਕਰਾਈਆਂ ਵਾ। ਸਾਲ ਬਾਅਦ ਦੀਵਾਲੀ ਆਂਦੀ ਹੈ, ਸਾਲ ਬਾਅਦ ਪਟਾਕੇ ਲੱਗਦੇ ਆ, ਉਸ ਡੀਸੀ ਜੇਬ 'ਚ ਪੈਸੇ ਜਾਂਦੇ ਆ, ਕੁਛ ਚੇਅਰਮੈਨ ਜੇਬ 'ਚ ਪੈਸੇ ਜਾਂਦੇ ਆ। ਜਾਣੀ ਇਹ ਪੈਸੇ ਕਮਾਉਣ ਤੇ ਲੱਗੇ ਪਏ ਆ, ਕਿਉਂਕਿ ਜਿਨ੍ਹਾਂ ਵਿਚਾਰਿਆਂ ਨੇ ਕਦੀ ਕੁਰਸੀਆਂ ਨਹੀਂ ਦੇਖੀਆਂ, ਕਦੀ ਗੱਡੀਆਂ ਨਹੀਂ ਦੇਖੀਆਂ, ਯਕਦਮ ਗੱਡੀ ਉਹਨਾਂ ਨੂੰ ਮਿਲ ਜਾਵੇ ਤੇ ਮੈਂ ਸਮਝਦਾ ਅਗਲੇ ਕਹਿੰਦੇ ਆ ਕਿ ਸਾਨੂੰ ਤਾਂ ਮਹਾਰਾਜ ਭੈਣ ਸਭ ਕੁਝ ਮਿਲ ਗਿਆ। ਪਰ ਗਰੀਬਾਂ ਦੀਆਂ ਵੋਟਾਂ ਲੈ ਕੇ, ਇਹ ਗਰੀਬਾਂ ਦੀਆਂ ਵੋਟਾਂ ਪਈਆਂ, ਜੇ ਚੇਅਰਮੈਨ ਕੋਈ ਬਣਿਆ ਤੇ ਗਰੀਬਾਂ ਦੀ ਵੋਟਾਂ ਨਾਲ ਬਣਿਆ। ਔਰ ਮੈਂ ਏਕਤਾ ਪਾਰਟੀ ਖਾਸ ਕਰਕੇ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਬੇਨਤੀ ਕਰਦਾ, ਸਿਰਫ ਬੇਨਤੀ ਅੱਜ ਕਰਦਾ ਵੀ ਜੇ ਜਲਦੀ ਇਸ ਰੋਡ ਦਾ ਕੋਈ ਟ੍ਰੈਫਿਕ ਦਾ ਨਾ ਕੋਈ ਹੱਲ ਹੋਇਆ ਜਾਂ ਸਟਰੀਟ ਲਾਈਟਾਂ ਨਾ ਲੱਗੀਆਂ, ਅਗਲਾ ਪ੍ਰੋਗਰਾਮ ਸਾਡਾ ਨਗਰ ਨਿਗਮ ਦੇ ਅਧਿਕਾਰੀਆਂ ਦੇ ਖਿਲਾਫ, ਖਾਸ ਤੌਰ ਤੇ ਪਾਲੀ ਦੇ ਖਿਲਾਫ। ਮੈਨੂੰ ਵੀ ਇੱਕ ਹਫ਼ਤਾ ਹੋ ਗਿਆ ਲਾਈਟ ਗਈ ਲਵਾਉਣ ਵਾਸਤੇ, ਅਸੀਂ ਕੋਲੋਂ ਪੈਸੇ ਖਰਚ ਕੇ ਲਾਈਟਾਂ ਲਵਾਈਆਂ, ਪਰ ਇਹਦੀ ਅਸੀਂ ਪੋਲ ਖੋਲਾਂਗੇ। ਜਿਹੜਾ ਪਾਲੀ ਹੈਗਾ ਵਾ, ਸਾਰੇ ਐਮਸੀ ਜਿਹੜੇ ਖਿਲਾਫ ਹੈਗੇ ਆ, ਉਹ ਥਾਣਿਆਂ ਵਾਲਿਆਂ ਨੂੰ, ਖਾਸ ਕਰਕੇ ਮੈਂ ਐਸਐਸਪੀ ਸਾਹਿਬ ਨਵੇਂ ਆਏ ਆ, ਵੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਥਾਣਿਆਂ ਦੇ ਵਿੱਚ ਧੜੱਲੇ ਦੇ ਨਾਲ ਪੈਸੇ ਲੈ ਕੇ ਗਰੀਬਾਂ ਕੋਲੋਂ, ਜਾਂ ਪੀਸੀਆਰ ਹੋ ਗਈ ਜਾਂ ਕੋਈ ਪੁਲਿਸ ਹੋ ਗਈ, ਪੈਸਿਆਂ ਤੋਂ ਬਗੈਰ ਨਹੀਂ ਕੰਮ ਕਰਦੇ। ਜਦੋਂ ਮਰਜ਼ੀ ਸਾਨੂੰ ਐਸਐਸਪੀ ਬੁਲਾਣ, ਅਸੀਂ ਖੁਦ ਆਪਣਾ ਕਾਫਲਾ ਲੈ ਕੇ ਮੰਗਲਵਾਰ ਨੂੰ ਜਾਵਾਂਗੇ ਕਿ ਥਾਣਿਆਂ ਦੇ ਵਿੱਚ ਕੀ ਹਾਲਾਤ ਹੋਏ ਪਏ ਆ। ਮੈਂ ਆਪ ਵਾਲਿਆਂ ਨੂੰ ਕਹਿਣਾ ਚਾਹੁੰਦਾ, ਸ਼ਰਮ ਕਰੋ ਮਾੜੀ ਮੋਟੀ, ਆਪਣੇ ਦਫ਼ਤਰਾਂ 'ਚ ਬੈਠੇ ਆ, ਬਾਹਰ ਸੜਕਾਂ ਤੇ ਆਓ। ਉਦਾਂ ਤੇ ਕਹਿੰਦੇ ਆਪ ਵਾਲੇ ਆ, ਝਾੜੂ ਮਾਰਨ ਵਾਲੇ ਆ, ਨਾ ਤੁਹਾਡਾ ਝਾੜੂ ਨਜ਼ਰ ਆਉਂਦਾ ਵਾ, ਨਾ ਤੁਸੀਂ ਨਜ਼ਰ ਆਉਂਦੇ ਪਏ ਆ। ਇਸ ਕਰਕੇ ਏਕਤਾ ਪਾਰਟੀ ਸਮੇਂ-ਸਮੇਂ ਤੇ ਕਰਪਟ ਸਰਕਾਰਾਂ ਦੇ ਖਿਲਾਫ ਪ੍ਰੋਗਰਾਮ ਕਰਕੇ ਇਹਨਾਂ ਦੇ ਪੁਤਲੇ ਸਾੜ ਕੇ ਤੇ ਮੈਂ ਸਮਝਦਾ ਜਾਗਰੂਕ ਕੀਤੇ ਜਾਂਦੇ ਆ। ਅੱਜ ਦਾ ਸਾਡਾ ਪ੍ਰੋਗਰਾਮ ਸੀ, ਮੇਨ ਸੀਗਾ ਵੀ ਜਿਹੜੇ ਭਗਵੰਤ ਮਾਨ ਨੇ ਕਿਹਾ ਬੀਬੀਆਂ ਨੂੰ 1000 ਰੁਪਇਆ ਮਿਲੂਗਾ, ਉਹ ਸ਼ਰਮ ਕਰ ਮਾੜੀ ਮੋਟੀ ਕਪੂਰਥਲੇ ਵਾਲਿਓ ਤੇ ਭਗਵੰਤ ਮਾਨ, ਅੱਜ 2.75 ਸਾਲ ਹੋ ਗਏ ਆ, ਨਾ ਕਿਸੇ ਨੂੰ 1000 ਰੁਪਇਆ ਮਿਲਿਆ। ਆ ਨੌਜਵਾਨ ਜਿੰਨੇ ਇਕੱਠੇ ਹੋਏ ਪਏ ਆ, ਇਹਨਾਂ ਨੂੰ ਕਿਹਾ 5000 ਰੁਪਇਆ ਮਹੀਨਾ ਦੇਵਾਂਗੇ ਜੇ ਨੌਕਰੀ ਨਾ ਦੇਵਾਂਗੇ, ਪਰ ਜਿੰਨੇ ਸਾਥੀ ਖੜੇ ਆ, ਪੁੱਛੋਗੇ ਕੋਈ 5000 ਮਿਲਿਆ? ਕਿਸੇ ਨੂੰ ਨਹੀਂ ਮਿਲਿਆ। ਇਸ ਕਰਕੇ ਇਹ ਕਰਪਟ ਸਰਕਾਰਾਂ ਹੈਗੀਆਂ। ਮੇਰੇ ਖਾਸ ਕਰਕੇ ਨੌਜਵਾਨ ਸਾਥੀਓ, ਵੀ ਆਪਾਂ ਜਿੰਨਾ ਚਿਰ ਸੜਕਾਂ ਤੇ ਨਹੀਂ ਆਵਾਂਗੇ, ਇਹਨਾਂ ਨੂੰ ਜਿਹੜੀ ਸ਼ਰਮ ਨਹੀਂ ਆਣੀ। ਏਕਤਾ ਪਾਰਟੀ ਦਾ ਅੱਜ ਜਿਹੜਾ ਇਹ ਏਜੰਡਾ ਸੀਗਾ।